ਭਗਤ ਕਬੀਰ ਜੀ ਮਹਾਰਾਜ ਇਹਨਾਂ ਪਵਿੱਤਰ ਪੰਕਤੀਆਂ ਰਾਹੀਂ ਜੋ ਸਾਨੂੰ ਸਮਝਾਣਾ ਕਰਦੇ ਹਨ, ਜਬ ਲਗ ਜੋਤ ਕਾਇਆ ਮੈਂ ਵਰਤੈ, ਜਦੋਂ ਤੱਕ ਸਰੀਰ ਵਿੱਚ ਜੋਤ ਮੌਜੂਦ ਰਹਿੰਦੀ ਹੈ ਨਾ, ਜਦੋਂ ਤੱਕ ਸਰੀਰ ਦੇ ਵਿੱਚ ਆਤਮਾ ਮੌਜੂਦ ਰਹਿੰਦੀ ਹੈ, ਆਪਾ ਪਸ਼ੂ ਨਾ ਬੁੱਝੈ, ਮਨੁੱਖ ਆਪਣੇ ਅਸਲੇ ਨੂੰ ਸਮਝਦਾ ਨਹੀਂ ਹੈ। ਭਾਵ ਕਿ ਮਨੁੱਖ ਸਮਝਦਾ ਨਹੀਂ ਮੈਂ ਸੰਸਾਰ ਵਿੱਚ ਕਰਨ ਕੀ ਆਇਆ ਹਾਂ, ਮੇਰਾ ਮਨੋਰਥ ਕੀ ਹੈ, ਪਰਮਾਤਮਾ ਨੇ ਮੈਨੂੰ ਮਨੁੱਖਾ ਜੀਵਨ ਕਿਉਂ ਬਖਸ਼ਿਆ, ਹੋਰ ਜੀਵਨ ਕਿਉਂ ਨਹੀਂ ਬਖਸ਼ਿਆ, ਹੋਰ ਜੂਨੀ ਕਿਉਂ ਨਹੀਂ ਬਖਸ਼ੀ, ਮੈਨੂੰ ਮਨੁੱਖਾ ਜੀਵਨ ਹੀ ਕਿਉਂ ਦਿੱਤਾ ਹੈ, ਮਨੁੱਖਾ ਦੇਹੀ ਕਿਉਂ ਬਖਸ਼ੀ ਹੈ। ਇਸ ਗੱਲ ਦੀ ਸਮਝ ਨਹੀਂ ਰੱਖਦਾ ਮਨੁੱਖ, ਇਸ ਗੱਲ ਨੂੰ ਨਹੀਂ ਸਮਝਦਾ। ਸਾਹਿਬ ਜੀ ਕਹਿੰਦੇ ਜਦੋਂ ਤੱਕ ਸੰਸਾਰ ਦੇ ਵਿੱਚ ਵਿਚਰਦਾ ਹੈ, ਜੇ ਇਹ ਨਹੀਂ ਸਮਝ ਰਿਹਾ ਵੀ ਮੈਂ ਸੰਸਾਰ ਵਿੱਚ ਕੀ ਕਰਨ ਆਇਆ ਹਾਂ, ਸੰਸਾਰ ਵਿੱਚ ਆਉਣ ਦਾ ਮਨੋਰਥ ਕੀ ਹੈ, ਸਾਹਿਬ ਜੀ ਕਹਿੰਦੇ ਉਹਦਾ ਕਾਰਨ ਹੈ ਲਾਲਚ ਕਰੈ ਜੀਵਨ ਪਦ ਕਾਰਨ। ਕਹਿੰਦੇ ਲਾਲਚ ਕਰੀ ਬੈਠਾ ਏ ਕਿ ਮੈਂ ਸਦੀਵੀ ਹੀ ਇੱਥੇ ਜਿਉਣਾ ਹੈ। ਇਸ ਗੱਲ ਦਾ ਲਾਲਚ ਕਰਕੇ ਬੈਠਾ ਹੋਇਆ ਏ ਕਿ ਮੈਂ ਜਿਉਣਾ ਹੀ ਜਿਉਣਾ ਹੈ ਇੱਥੇ। ਇਸ ਗੱਲ ਦਾ ਲੋਭ ਹੈ ਕਿ ਮੇਰੀ ਲੰਮੇਰੀ ਉਮਰ ਹੋਵੇਗੀ, ਲੰਬਾ ਜੀਵਨ ਮੈਂ ਬਸਰ ਕਰਾਂਗਾ। ਲਾਲਚ ਕਰੈ ਜੀਵਨ ਪਦ ਕਾਰਨ, ਲੋਚਨ ਕਛੂ ਨਾ ਸੂਝੈ। ਲੋਚਨ ਦਾ ਭਾਵ ਅੱਖਾਂ। ਕਹਿੰਦੇ ਇਹਨਾਂ ਅੱਖਾਂ ਨਾਲ ਵੇਖਦਾ ਨਹੀਂ ਹੈ ਕਿ ਉਸ ਮੌਤ ਤੋਂ ਕਦੇ ਛੁਟਕਾਰਾ ਨਹੀਂ ਪੈ ਸਕਦਾ, ਮੌਤ ਤੋਂ ਕਦੇ ਬਚਿਆ ਨਹੀਂ ਜਾ ਸਕਦਾ। ਦੇਖੋ, ਥੋੜਾ ਜਿਹਾ ਆਪਾਂ ਸਮਝ ਲਈਏ ਜੀਵਨ ਦੇ ਪ੍ਰਤੀ। ਜਦੋਂ ਤੱਕ ਮਨੁੱਖ ਸੰਸਾਰ ਦੀ ਉਲਝਣਾ ਵਿੱਚ ਰਹੇਗਾ ਨਾ, ਜਾਂ ਪਦਾਰਥਾਂ ਦੀ ਉਲਝਣਾ 'ਚ ਫਸਿਆ ਰਹੇਗਾ, ਜਾਂ ਸੰਸਾਰ ਦੇ ਕੰਮ ਕਾਜ ਦੇ ਵਿੱਚ ਫਸਿਆ ਰਹੇਗਾ, ਜਾਂ ਜਗਤ ਦੇ ਹੋਰ ਧੰਦਿਆਂ ਵਿੱਚ ਫਸਿਆ ਰਹੇਗਾ, ਉਨੀ ਦੇਰ ਤੱਕ ਮਨੁੱਖ ਇਸ ਗੱਲ ਵੱਲ ਧਿਆਨ ਨਹੀਂ ਦੇਗਾ ਕਿ ਮੈਂ ਪਰਮਾਤਮਾ ਦਾ ਨਾਮ ਵੀ ਜਪਣਾ ਆ। ਜਦੋਂ ਤੱਕ ਸੰਸਾਰ ਦੇ ਲਾਲਚ ਵਿੱਚ ਖਚਿਤ ਰਹੇਗਾ।
ਉਦੋਂ ਤੱਕ ਮਨੁੱਖ ਇਸ ਗੱਲ ਨੂੰ ਨਹੀਂ ਸਮਝੇਗਾ ਕਿ ਮੈਂ ਨਾਮ ਵੀ ਜਪਣ ਆਇਆ ਹਾਂ, ਮੈਂ ਸੰਸਾਰ ਵਿੱਚ ਰਹਿ ਕੇ ਪਰਮਾਤਮਾ ਦੀ ਬੰਦਗੀ ਵੀ ਕਰਨ ਆਇਆ ਹਾਂ। ਇਸ ਗੱਲ ਨੂੰ ਨਹੀਂ ਸਮਝੇਗਾ ਕਿ ਮੈਂ ਸੰਸਾਰ ਤੋਂ ਕੂਚ ਵੀ ਕਰਨਾ ਹੈ, ਮੈਂ ਸੰਸਾਰ ਤੋਂ ਜਾਣਾ ਵੀ ਹੈ। ਜਦੋਂ ਤੱਕ ਮੈਂ ਇਹ ਸ਼ਬਦ ਵਰਤਦਿਆਂ, ਜਦੋਂ ਤੱਕ ਸਾਡੀ ਸੁਰਤ ਦੇ ਅੰਦਰ ਸੰਸਾਰ ਦੇ ਖਿਆਲ ਚੱਲਦੇ ਰਹਿਣਗੇ, ਕੰਮ ਕਾਜ ਦੇ, ਸਾਕ ਸੰਬੰਧੀਆਂ ਦੇ ਜਾਂ ਹੋਰ ਖਿਆਲ ਚੱਲਦੇ ਰਹਿਣਗੇ, ਉਦੋਂ ਤੱਕ ਮਨੁੱਖ ਇਸ ਗੱਲ ਨੂੰ ਮਹਿਸੂਸ ਨਹੀਂ ਕਰੇਗਾ ਕਿ ਮੈਂ ਸੰਸਾਰ ਤੋਂ ਕੂਚ ਵੀ ਕਰਨਾ ਹੈ। ਤੁਸੀਂ ਬਚਨ ਪੜ੍ਹਦੇ ਹੋ ਸਾਰੇ ਜਣੇ, ਖਾਣਾ, ਪੀਣਾ, ਹੱਸਣਾ, ਸੋਣਾ, ਇਹ ਸਭ ਯਾਦ ਹੈ ਮਨੁੱਖ ਨੂੰ। ਖਾਣਾ ਵੀ ਯਾਦ ਹੈ, ਹੱਸਣਾ ਵੀ ਯਾਦ ਹੈ, ਸੋਣਾ ਵੀ ਯਾਦ ਹੈ, ਪੀਣਾ ਵੀ ਯਾਦ ਹੈ। ਇਹਦਾ ਟਾਈਮ ਟੇਬਲ ਵੀ ਮਨੁੱਖ ਦੇ ਕੋਲ ਹੈ, ਕਿੰਨੇ ਵਜੇ ਸੋਣਾ ਹੈ, ਕਿੰਨੇ ਵਜੇ ਉੱਠਣਾ ਹੈ, ਕਿੰਨੇ ਵਜੇ ਕੰਮ ਕਾਜ ਤੇ ਜਾਣਾ ਹੈ, ਕਿੰਨੇ ਵਜੇ ਪ੍ਰਸ਼ਾਦਾ ਪਾਣੀ ਛਕਣਾ ਹੈ, ਇਹ ਸਭ ਕੁਝ ਮਨੁੱਖ ਨੂੰ ਯਾਦ ਹੈ। ਭੁੱਲਿਆ ਨਹੀਂ ਹੈ ਮਨੁੱਖ, ਮਨੁੱਖ ਨੂੰ ਸਭ ਕੁਝ ਯਾਦ ਹੈ। ਪਰ ਸਾਹਿਬ ਜੀ ਕਹਿੰਦੇ ਜੇ ਨਹੀਂ ਯਾਦ ਤਾਂ ਉਹ ਮੌਤ ਯਾਦ ਨਹੀਂ ਮਨੁੱਖ ਨੂੰ। ਖਾਣਾ, ਪੀਣਾ, ਹੱਸਣਾ, ਸੋਣਾ ਵਿਸਰ ਗਿਆ ਹੈ ਮਰਨਾ। ਮਰਨਾ ਵਿਸਰ ਗਿਆ। ਇਹ ਸਮਝ ਲਿਆ ਵੀ ਮੈਂ ਜੇ ਖਾ ਪੀ ਰਿਹਾ ਹਾਂ, ਸੰਸਾਰ ਦੀ ਐਸ਼ੋ ਆਰਾਮ ਦੇ ਵਿੱਚ ਜੀਵਨ ਨੂੰ ਬਸਰ ਕਰ ਰਿਹਾ ਹਾਂ, ਤੇ ਸ਼ਾਇਦ ਮੈਂ ਜਾਣਾ ਨਹੀਂ ਸੰਸਾਰ ਤੋਂ। ਇਹੀ ਭੁਲੇਖਾ ਮਨੁੱਖ ਦੇ ਅੰਦਰ, ਸ਼ਾਇਦ ਮੈਂ ਕੂਚ ਨਹੀਂ ਕਰਨਾ, ਸ਼ਾਇਦ ਮੈਂ ਸੰਸਾਰ ਤੋਂ ਨਹੀਂ ਜਾਣਾ। ਬਾਕੀ ਸਭ ਕੁਝ ਯਾਦ ਹੈ ਮਨੁੱਖ ਨੂੰ, ਪਰ ਮੌਤ ਯਾਦ ਨਹੀਂ। ਮੈਂ ਇੱਕ ਬੇਨਤੀ ਕਰਾਂ ਆਪ ਜੀ ਨੂੰ, ਮੌਤ ਨੂੰ ਯਾਦ ਰੱਖਣਾ ਕੋਈ ਮਾੜੀ ਗੱਲ ਨਹੀਂ ਹੈ। ਮਰਨਾ ਯਾਦ ਰੱਖਣਾ ਕੋਈ ਮਾੜੀ ਗੱਲ ਨਹੀਂ ਹੈ। ਚਲੋ ਠੀਕ, ਅਸੀਂ ਮੌਤ ਦਾ ਸ਼ਬਦ ਨਹੀਂ ਵਰਤਦੇ, ਨਾ ਘਰ ਵਿੱਚ ਵਰਤਦੇ, ਨਾ ਕਿਸੇ ਦੇ ਪ੍ਰਤੀ ਵਰਤਦੇ, ਨਾ ਆਪਣੇ ਮੁਖਾਰ ਬਿੰਦ ਤੋਂ ਮੌਤ ਦਾ ਸ਼ਬਦ ਬੋਲਦੇ, ਪਰ ਮੌਤ ਨੂੰ ਯਾਦ ਰੱਖਣਾ ਮਾੜੀ ਗੱਲ ਨਹੀਂ, ਬਹੁਤ ਚੰਗੀ ਗੱਲ ਹੈ। ਯਾਦ ਰੱਖਿਓ, ਮੌਤ ਯਾਦ ਹੈ ਤਾਂ ਰੱਬ ਵੀ ਯਾਦ ਹੈ। ਜੇ ਮੌਤ ਯਾਦ ਹੈ ਤਾਂ ਚੰਗਿਆਈਆਂ ਵੀ ਯਾਦ ਨੇ। ਜੇ ਮੌਤ ਯਾਦ ਹੈ ਤਾਂ ਚੰਗੇ ਕਰਮ ਕਰਨ ਦਾ ਉਦਮ ਵੀ ਸਾਨੂੰ ਯਾਦ ਰਹੇਗਾ। ਜੇ ਸਾਡੇ ਮਨ ਵਿੱਚ ਇਹ ਯਾਦ ਹੈ ਜਾਂ ਸਾਡੇ ਮਨ 'ਚ ਇਹ ਵਿਚਾਰ ਹੈ ਕਿ ਮੈਂ ਜਾਣਾ, ਮੈਂ ਭਲਕੇ ਫਲਾਣੀ ਥਾਂ ਤੇ ਜਾਣਾ, ਤੇ ਅਸੀਂ ਤਿਆਰੀ ਕਰਾਂਗੇ ਆਪਣੀ।
ਜਿਨੀ ਚੱਲਣ ਜਾਣਿਆ, ਜਿਨ੍ਹਾਂ ਨੇ ਇਹ ਜਾਣ ਲਿਆ ਕਿ ਮੈਂ ਜਾਣਾ ਹੈ, ਮਨੁੱਖ ਨੇ ਜਾਣ ਲਿਆ ਵੀ ਮੈਂ ਫਲਾਣੇ ਸ਼ਹਿਰ ਜਾਣਾ ਹੈ, ਸਵੇਰੇ ਟ੍ਰੇਨ ਹੈ ਮੇਰੀ, ਤੇ ਉਹ ਆਪਣੀ ਤਿਆਰੀ ਕਰਕੇ ਰੱਖੇਗਾ ਕਿਉਂਕਿ ਉਹਨੂੰ ਯਾਦ ਹੈ। ਜੇ ਸਾਨੂੰ ਯਾਦ ਹੈ ਵੀ ਅਸੀਂ ਸੰਸਾਰ ਨੂੰ ਛੱਡ ਕੇ ਜਾਣਾ ਹੈ, ਜੋ ਸਾਡੇ ਨਾਲ ਜਾਣਾ ਉਹਦੀ ਅਸੀਂ ਤਿਆਰੀ ਕਰਕੇ ਰੱਖਾਂਗੇ। ਮੌਤ ਨੂੰ ਯਾਦ ਰੱਖਣਾ ਕੋਈ ਮਾੜੀ ਗੱਲ ਨਹੀਂ ਹੈ। ਤੁਸੀਂ ਸੁਣਿਆ ਹੋਵੇਗਾ, ਉਹ ਇੱਕ ਮਨੁੱਖ ਫਕੀਰ ਨੂੰ ਪੁੱਛਦਾ ਕਿ ਮੈਂ ਤੁਹਾਡੇ ਤੋਂ ਬਹੁਤ ਹੈਰਾਨ ਹਾਂ, ਕਿੰਨਾ ਸਮਾਂ ਹੋ ਗਿਆ ਮੈਂ ਤੁਹਾਡੇ ਵੱਲ ਵੇਖਦਾ ਆ ਰਿਹਾ, ਰੋਜ਼ ਵੇਖਦਾ, ਤੁਹਾਨੂੰ ਨੋਟ ਕਰਦਾ ਹਾਂ ਵੀ ਤੁਸੀਂ ਅੱਜ ਤੱਕ ਕਿਸੇ ਨੂੰ ਮੰਦਾ ਨਹੀਂ ਬੋਲਿਆ, ਤੁਸੀਂ ਅੱਜ ਤੱਕ ਕਿਸੇ ਨੂੰ ਮਾੜਾ ਨਹੀਂ ਬੋਲਿਆ, ਤੁਹਾਡੇ ਮੁਖ ਦੇ ਵਿੱਚੋਂ ਮੈਂ ਕੋਈ ਮਾੜਾ ਸ਼ਬਦ ਨਿਕਲਦਿਆਂ ਨਹੀਂ ਦੇਖਿਆ। ਕਿਸੇ ਨੂੰ ਮਾੜਾ ਨਹੀਂ ਬੋਲਿਆ, ਕਿਸੇ ਨੂੰ ਮੰਦਾ ਨਹੀਂ ਬੋਲਿਆ, ਕਿਸੇ ਨੂੰ ਭੱਦੀ ਸ਼ਬਦਾਵਲੀ ਨਹੀਂ ਵਰਤੀ, ਕਿਸੇ ਦੀ ਨਿੰਦਿਆ ਨਹੀਂ ਕੀਤੀ। ਤੁਹਾਨੂੰ ਵੀ ਕੋਈ ਜੇ ਮਾੜਾ ਆਖ ਜਾਂਦਾ ਤੇ ਤੁਸੀਂ ਹੱਸ ਕੇ ਜਵਾਬ ਦਿੰਦੇ ਨੂੰ। ਤੇ ਮੈਂ ਹੈਰਾਨ ਆ ਵੀ ਇਹ ਕਿਵੇਂ ਹੋ ਸਕਦਾ ਹੈ, ਇਹ ਕਿਵੇਂ ਹੋ ਸਕਦਾ ਵੀ ਤੁਹਾਨੂੰ ਕੋਈ ਮਾੜਾ ਆਖ ਜਾਵੇ, ਇੰਨਾ ਲੰਮੇਰਾ ਸਮਾਂ ਹੋ ਗਿਆ ਵੀ ਤੁਸੀਂ ਕਿਸੇ ਨੂੰ ਅੱਜ ਤੱਕ ਮਾੜਾ ਨਹੀਂ ਆਖਿਆ। ਮੈਂ ਮੰਨਦਾ ਨਹੀਂ ਇਸ ਗੱਲ ਨੂੰ। ਉਹ ਕਹਿੰਦਾ ਇਹ ਗੱਲਾਂ ਬਹੁਤ ਦੂਰ ਦੀਆਂ ਨੇ, ਇਹਨੂੰ ਛੱਡ ਪਰਾਂ, ਮੈਂ ਤੈਨੂੰ ਜਿਹੜੀ ਗੱਲ ਆਖਣ ਲੱਗਿਆ ਉਹਨੂੰ ਧਿਆਨ ਨਾਲ ਸੁਣ। ਤੇਰੇ ਕੋਲ ਸਮਾਂ ਥੋੜ੍ਹਾ ਹੈ, 24 ਘੰਟਿਆਂ ਦੇ ਵਿੱਚ ਤੇਰੀ ਮੌਤ ਹੋ ਜਾਣੀ ਹੈ। ਉਹਦੇ ਪੈਰਾਂ 'ਚ ਜ਼ਮੀਨ ਨਿਕਲ ਗਈ। ਮੈਂ ਤਾਂ ਕੁਝ ਹੋਰ ਸਵਾਲ ਪੁੱਛਿਆ ਸੀ ਤੇ ਫਕੀਰ ਨੇ ਕੁਝ ਹੋਰ ਆਖ ਦਿੱਤਾ ਵੀ 24 ਘੰਟਿਆਂ ਦੇ ਵਿੱਚ ਵਿੱਚ ਮੇਰੀ ਮੌਤ ਹੋ ਜਾਣੀ ਹੈ। ਹੁਣ ਉਹ ਥੋੜਾ ਜਿਹਾ ਉਦਾਸ ਵੀ ਰਹਿਣ ਲੱਗਿਆ। ਹੁਣ ਉਹਨੂੰ ਚਿੱਤ ਦੇ ਵਿੱਚ ਹੈ, ਉਹਦੇ ਖਿਆਲ ਦੇ ਵਿੱਚ ਹੈ ਵੀ ਮੈਂ ਚਲਾ ਜਾਣਾ ਹੈ। ਉਹ ਹੁਣ ਧਾਰਮਿਕ ਸਥਾਨ ਤੇ ਵੀ ਜਾਂਦਾ ਹੈ, ਧਾਰਮਿਕ ਸਥਾਨ ਤੇ ਬੈਠ ਕੇ ਸਮਾਂ ਵੀ ਬਤੀਤ ਕਰਦਾ ਹੈ, ਕਿਸੇ ਨੂੰ ਮੰਦਾ ਨਹੀਂ ਆਖਦਾ, ਕਿਸੇ ਨੂੰ ਮਾੜਾ ਨਹੀਂ ਬੋਲਦਾ। ਉਹ ਕਹਿੰਦਾ ਮੈਂ ਚਲਾ ਤਾਂ ਜਾਣਾ ਹੀ ਹੈ ਸੰਸਾਰ ਛੱਡ ਕੇ, ਥੋੜਾ ਸਮਾਂ ਮੇਰੇ ਕੋਲ। ਜਿਨ੍ਹਾਂ ਨੂੰ ਮੰਦਾ ਆਖਿਆ ਸੀ ਉਹਦੇ ਕੋਲ ਮਾਫੀ ਵੀ ਮੰਗਦਾ ਜਾ ਕੇ ਕਿ ਮੇਰੇ ਕੋਲ ਭੁੱਲ ਹੋ ਗਈ, ਹੁਣ ਮੈਂ ਚਲਾ ਜਾਣਾ ਸੰਸਾਰ ਤੋਂ। ਘਰ ਦੇ ਵਿੱਚ ਸਾਰਿਆਂ ਨਾਲ ਪ੍ਰੇਮ ਤੇ ਪਿਆਰ ਦੇ ਨਾਲ ਰਹਿੰਦਾ ਹੈ ਕਿ ਮੈਂ ਛੱਡ ਜਾਣਾ ਸਾਰਿਆਂ ਨੂੰ। ਹੁਣ ਚੰਗੇ ਕਰਮ ਕਰਦਾ, ਹੁਣ ਚੰਗਿਆਈਆਂ ਕਰਦਾ ਉਹ ਮੰਦਾ ਨਹੀਂ ਬੋਲਦਾ, ਮਾੜਾ ਕਰਮ ਨਹੀਂ ਕਰਦਾ, ਕਿਉਂਕਿ ਉਹਦੇ ਚਿੱਤ ਦੇ ਅੰਦਰ ਇਹ ਗੱਲ ਬੈਠ ਗਈ ਜਾਂ ਉਹਨੇ ਚੇਤੇ ਕਰ ਲਈ ਕਿ ਮੈਂ ਚਲਾ ਜਾਣਾ, ਮੈਂ ਸੰਸਾਰ ਨੂੰ ਛੱਡ ਜਾਣਾ ਹੈ। 24 ਘੰਟੇ ਬਾਅਦ ਉਹ ਫਕੀਰ ਆ ਕੇ ਖੜਾ ਹੋ ਗਿਆ। ਕਹਿੰਦਾ ਤੂੰ ਕਿਸੇ ਨੂੰ ਮਾੜਾ ਤੇ ਮੰਦਾ ਤਾਂ ਨਹੀਂ ਬੋਲਿਆ? ਉਹ ਕਹਿੰਦਾ, ਮੈਂ ਕਿਸੇ ਨੂੰ ਮਾੜਾ ਕੀ ਬੋਲਣਾ, ਥੋੜਾ ਜਿਹਾ ਸਮਾਂ ਮੇਰੇ ਕੋਲ, ਮੈਂ ਚਲਾ ਜਾਣਾ, ਕੂਚ ਕਰ ਜਾਣਾ। ਮੈਂ ਜਿਨ੍ਹਾਂ ਨੂੰ ਮਾੜਾ ਆਖਿਆ ਸੀ ਉਹਨਾਂ ਕੋਲ ਵੀ ਮਾਫੀ ਮੰਗ ਆਇਆ। ਕਹਿੰਦੇ, ਬਸ ਤੇਰੇ ਸਵਾਲ ਦਾ ਜਵਾਬ ਇਹੀ ਹੈ। ਤੂੰ ਪੁੱਛਦਾ ਸੈਂ ਨਾ ਵੀ ਮੈਂ ਮਾੜਾ ਤੇ ਮੰਦਾ ਕਿਉਂ ਨਹੀਂ ਆਖਦਾ, ਉਹਦਾ ਕਾਰਨ ਇਹ ਕਿ ਮੈਂ ਮੌਤ ਨੂੰ ਚੇਤੇ ਰੱਖਿਆ ਹੋਇਆ ਹੈ, ਮੈਂ ਮੌਤ ਨੂੰ ਯਾਦ ਰੱਖਿਆ ਹੋਇਆ ਹਰ ਵਕਤ, ਵੀ ਪਤਾ ਨਹੀਂ ਕਦੋਂ ਮੌਤ ਨੇ ਵਿਆਪ ਜਾਣਾ ਹੈ, ਕਦੋਂ ਮੌਤ ਨੇ ਆ ਕੇ ਸਰੀਰ ਖਾਲੀ ਕਰ ਜਾਣਾ, ਫਿਰ ਮੰਦਾ ਕਿਉਂ ਆਖਣਾ ਕਿਸੇ ਨੂੰ, ਮਾੜਾ ਕਿਉਂ ਆਖਣਾ ਕਿਸੇ ਨੂੰ। ਇਸ ਲਈ ਮੈਂ ਹਮੇਸ਼ਾ ਉਸ ਖੁਦਾ ਨੂੰ, ਪਰਮਾਤਮਾ ਨੂੰ ਯਾਦ ਕਰਦਾ ਹਾਂ। ਉਹ ਆਖਦੇ ਨਾ ਵੀ ਇੱਕ ਮਨੁੱਖ ਦੀ ਮੌਤ ਦੇ ਨਾਲ ਮਿੱਤਰਤਾ ਹੋ ਗਈ। ਇੱਕ ਕਹਾਣੀ ਹੈ, ਨੁਕਤਾ ਹੈ ਕੇਵਲ। ਮਨੁੱਖ ਦੀ ਮੌਤ ਦੇ ਨਾਲ ਮਿੱਤਰਤਾ ਹੋ ਗਈ। ਮਨੁੱਖ ਕਹਿੰਦਾ ਵੀ ਲੈ, ਹੁਣ ਤਾਂ ਤੂੰ ਮੇਰੀ ਦੋਸਤ ਹੈ, ਹੁਣ ਤਾਂ ਮੈਨੂੰ ਮੌਤ ਨਹੀਂ ਆਏਗੀ। ਉਹ ਕਹਿੰਦੀ, ਨਹੀਂ, ਇਹ ਤਾਂ ਅਕਾਲ ਪੁਰਖ ਦਾ ਵਿਧੀ ਵਿਧਾਨ ਹੈ, ਜਦੋਂ ਹੁਕਮ ਹੋਇਆ ਉਦੋਂ ਤਾਂ ਮੈਂ ਵਿਆਪਣਾ ਹੀ ਵਿਆਪਣਾ ਹੈ, ਉਦੋਂ ਤਾਂ ਮੈਂ ਤੇਰਾ ਸਰੀਰ ਖਾਲੀ ਕਰਨਾ ਹੀ ਕਰਨਾ। ਬੇਸ਼ੱਕ ਤੂੰ ਮੇਰਾ ਮਿੱਤਰ ਬਣ ਗਿਆ ਹੈ, ਬੇਸ਼ੱਕ ਤੂੰ ਮੇਰੀ ਸੰਗਤ ਵਿੱਚ ਆ ਗਿਆ ਹੈ, ਪਰ ਜੇ ਅਕਾਲ ਪੁਰਖ ਦਾ ਹੁਕਮ ਹੋ ਗਿਆ, ਉਹਦੇ ਹੁਕਮ ਅਨੁਸਾਰ ਮੈਂ ਤੇਰਾ ਸਰੀਰ ਖਾਲੀ ਕਰਨਾ ਹੀ ਕਰਨਾ ਹੈ। ਉਹ ਕਹਿੰਦਾ, ਚੱਲ ਠੀਕ ਹੈ, ਪਰ ਜਦੋਂ ਵੀ ਤੂੰ ਮੇਰੇ ਕੋਲ ਆਵੇਂ ਨਾ, ਪਹਿਲਾਂ ਮੈਨੂੰ ਚਿੱਠੀਆਂ ਭੇਜ ਦੇਵੀਂ, ਤਾਂ ਕਿ ਮੈਂ ਆਪਣੀ ਤਿਆਰੀ ਕਰ ਲਵਾਂ, ਕੋਈ ਚੰਗੇ ਕਰਮ ਵੀ ਕਰ ਲਵਾਂ, ਮੈਂ ਚੰਗਿਆਈਆਂ ਵੀ ਕਰ ਲਵਾਂ। ਜਦੋਂ ਵੀ ਤੂੰ ਮੇਰੇ ਕੋਲ ਆਵੇਂ, ਉਸ ਤੋਂ ਪਹਿਲਾਂ ਕੁਝ ਦਿਨ ਮੈਨੂੰ ਚਿੱਠੀਆਂ ਜ਼ਰੂਰ ਭੇਜੀਂ। ਮੌਤ ਕਹਿੰਦੀ, ਠੀਕ ਹੈ, ਤੈਨੂੰ ਚਿੱਠੀਆਂ ਭੇਜ ਦਾਂਗੀ। ਹੁਣ ਉਹ ਪਰਿਵਾਰ ਦੇ ਵਿੱਚ ਵਿਚਰਦਾ ਹੈ, ਉਹਦੀ ਮਾਤਾ ਵੀ ਚੜ੍ਹਾਈ ਕਰ ਜਾਂਦੀ ਹੈ, ਪਿਤਾ ਵੀ ਚੜ੍ਹਾਈ ਕਰ ਜਾਂਦਾ ਹੈ, ਹੋਰ ਸਾਕ ਸੰਬੰਧੀ ਜਿਹੜੇ ਮਿੱਤਰ ਦੋਸਤ ਉਹਦੇ ਨਾਲ ਰਹਿੰਦੇ ਸਨ ਕੰਮ ਕਾਜ ਵਿੱਚ, ਉਹ ਵੀ ਕਈ ਚੜ੍ਹਾਈ ਕਰ ਜਾਂਦੇ ਨੇ। ਇੱਕ ਦਿਨ ਸਮਾਂ ਆਇਆ, ਮੌਤ ਵੀ ਉਹਦੇ ਸਾਹਮਣੇ ਆ ਕੇ ਖਲੋ ਗਈ। ਉਹ ਬੜਾ ਹੈਰਾਨ ਹੋਇਆ। ਉਹ ਕਹਿੰਦੇ ਵੀ ਤੂੰ ਝੂਠ ਬੋਲਿਆ, ਮੈਂ ਤੈਨੂੰ ਆਖਿਆ ਸੀ ਨਾ ਵੀ ਮੇਰੇ ਕੋਲ ਆਉਣ ਤੋਂ ਪਹਿਲਾਂ ਮੈਨੂੰ ਚਿੱਠੀਆਂ ਭੇਜ ਦੇਈਂ, ਤੇ ਤੂੰ ਇਹ ਵਾਅਦਾ ਵੀ ਕੀਤਾ ਸੀ ਮੈਂ ਤੈਨੂੰ ਚਿੱਠੀਆਂ ਭੇਜਾਂਗੀ, ਪਰ ਤੂੰ ਇੱਕ ਵੀ ਚਿੱਠੀ ਨਹੀਂ ਭੇਜੀ ਤੇ ਸਿੱਧਾ ਆ ਕੇ ਖਲੋ ਗਈ। ਕਹਿੰਦੇ, ਮੈਂ ਤੈਨੂੰ ਚਿੱਠੀਆਂ ਭੇਜੀਆਂ ਸਨ, ਤੇਰੀ ਮਾਤਾ ਚੜ੍ਹਾਈ ਕਰ ਗਈ, ਪਿਤਾ ਚੜ੍ਹਾਈ ਕਰ ਗਈ, ਚਿੱਠੀਆਂ ਹੀ ਸਨ। ਇਹ ਤੈਨੂੰ ਸੰਕੇਤ ਹੀ ਸੀ ਨਾ ਵੀ ਭਲਿਆ ਜੇ ਇਹ ਚਲੇ ਗਏ ਤਾਂ ਤੂੰ ਵੀ ਜਾਣਾ ਹੈ, ਤੇਰਾ ਵੀ ਨੰਬਰ ਲੱਗਣਾ ਹੈ। ਜੇ ਤੇਰੇ ਦੋਸਤ ਮਿੱਤਰ ਤੇਰੇ ਨਾਲ ਰਹਿੰਦੇ ਸਨ, ਜੇ ਉਹ ਚਲੇ ਗਏ ਨੇ, ਤਾਂ ਇਹ ਚਿੱਠੀ ਸੀ ਮੇਰੇ ਵੱਲੋਂ ਭੇਜੀ ਹੋਈ।
ਵੀ ਇਹ ਚਲੇ ਗਏ ਤਾਂ ਫਿਰ ਤੇਰਾ ਵੀ ਨੰਬਰ ਆਏਗਾ, ਤੂੰ ਵੀ ਜਾਏਗਾ। ਤੂੰ ਚਿੱਤ 'ਚ ਨਹੀਂ ਰੱਖਿਆ, ਖਿਆਲ 'ਚ ਨਹੀਂ ਰੱਖਿਆ। ਭਾਵ ਮੈਂ ਜਿਹੜੀ ਬੇਨਤੀ ਕਰ ਰਿਹਾ ਵੀ ਜਾਣਾ ਹਰ ਕਿਸੇ ਨੇ ਹੈ, ਪਰ ਵਿਸਰ ਗਿਆ ਹੈ ਮਰਨਾ। ਮਨੁੱਖ ਨੂੰ ਭੁੱਲ ਗਿਆ ਹੈ, ਮਨੁੱਖ ਵਿਸਾਰ ਗਿਆ ਹੈ। ਅਸਲੀਅਤ ਚਾਹੇ ਮਨੁੱਖ ਭੁੱਲ ਜਾਵੇ। ਨੌਵੇਂ ਪਾਤਸ਼ਾਹ ਜੀ ਦਾ ਤੁਸੀਂ ਬਚਨ ਪੜ੍ਹਦੇ ਹੋ, ਸਾਹਿਬ ਜੀ ਕਹਿੰਦੇ, ਬਿਰਧ ਭਇਓ ਸੂਝੈ ਨਹੀਂ ਕਾਲ ਪਹੁੰਚਿਓ ਆਨ। ਕਹਿੰਦੇ ਹੁਣ ਤਾਂ ਬਿਰਧ ਹੋ ਗਿਆ, ਵੇਖ ਕਾਲ ਦਾ ਤਾਂ ਹੁਣ ਪੈਂਡਾ ਵੀ ਖਤਮ ਹੁੰਦਾ ਜਾ ਰਿਹਾ ਹੈ, ਮੌਤ ਦਾ ਪੈਂਡਾ ਵੀ ਖਤਮ ਹੁੰਦਾ ਜਾ ਰਿਹਾ ਹੈ। ਜਿਵੇਂ ਜਿਵੇਂ ਬਿਰਧ ਅਵਸਥਾ ਵੱਲ ਜਾ ਰਿਹਾ ਹੈ, ਮੌਤ ਦੇ ਨੇੜੇ ਜਾ ਰਿਹਾ ਹੈ। ਪਰ ਸਾਹਿਬ ਜੀ ਕਹਿੰਦੇ ਤੂੰ ਅਜੇ ਵੀ ਨਹੀਂ ਸਮਝ ਰਿਹਾ, ਤੂੰ ਅਜੇ ਵੀ ਨਹੀਂ ਜਾਣ ਰਿਹਾ ਵੀ ਬਿਲਕੁਲ ਮੌਤ ਦੇ ਨੇੜੇ ਆ ਗਿਆ, ਮੈਂ ਨਾਮ ਨੂੰ ਇਕੱਠਾ ਕਰ ਲਾਂ, ਮੈਂ ਬੰਦਗੀ ਨੂੰ ਇਕੱਠਾ ਕਰ ਲਵਾਂ, ਜੋ ਨਾਲ ਜਾਣਾ ਸਾਡੇ, ਜੋ ਮੌਤ ਨੇ ਆਗਿਆ ਦੇਣੀ ਹੈ ਵੀ ਹਾਂ ਤੂੰ ਆ ਲਿਜਾ ਸਕਦਾ ਹੈ ਨਾਲ, ਆਪ ਵੀ ਪਦਾਰਥ ਤੇਰੇ ਨਾਲ ਜਾ ਸਕਦੇ ਨੇ, ਉਹ ਇਕੱਠਾ ਕਰੀਏ ਨਾ। ਹੁਣ ਮੈਂ ਫਿਰ ਬੇਨਤੀ ਕਰ ਦੇਣਾ, ਆਪ ਜੀ ਜਾਣਦੇ ਹੋ ਅਸੀਂ ਸਫ਼ਰ ਕਰਨਾ ਲੰਬਾ, ਸਾਨੂੰ ਪਤਾ ਹੈ ਨਾ ਵੀ ਅਸੀਂ ਕਿਹੜੀ ਕਿਹੜੀ ਚੀਜ਼ ਲੈ ਕੇ ਜਾਣੀ ਜੋ ਸਾਡੇ ਕੰਮ ਆਏਗੀ। ਜੇ ਉੱਥੇ ਰੁਕਣਾ ਹੈ ਤਾਂ ਅਸੀਂ ਸੂਟਾਂ ਦਾ ਵੀ ਹਿਸਾਬ ਲਾਉਂਦੇ ਹਾਂ, ਹੋਰ ਪਦਾਰਥਾਂ ਦਾ ਵੀ ਹਿਸਾਬ ਲਾਉਂਦੇ ਹਾਂ, ਪੈਸਿਆਂ ਦਾ ਵੀ ਹਿਸਾਬ ਲਾਉਂਦੇ ਹਾਂ ਨਾ, ਪੂਰੀ ਤਿਆਰੀ ਕਰਦੇ ਹਾਂ ਵੀ ਕਿਹੜੀ ਕਿਹੜੀ ਚੀਜ਼ ਦੀ ਸਾਨੂੰ ਜ਼ਰੂਰਤ ਪੈ ਸਕਦੀ ਹੈ। ਸਫ਼ਰ ਦੇ ਦਰਮਿਆਨ ਪਾਣੀ ਦੀ ਬੋਤਲਾਂ ਵੀ ਭਰਦੇ ਹਾਂ ਵੀ ਸਾਨੂੰ ਲੋੜ ਪਏਗੀ ਜੀ। ਹੁਣ ਅਸੀਂ ਇੱਥੋਂ ਕੂਚ ਕਰਨਾ ਹੈ, ਹੁਣ ਨਾਲ ਕੀ ਜਾਣਾ ਹੈ, ਉਹਦੀ ਤਾਂ ਅਸੀਂ ਤਿਆਰੀ ਕਰੀਏ, ਉਹਦੀ ਤਾਂ ਤਿਆਰੀ ਰੱਖੀਏ। ਤੇ ਨਾਲ ਕੇਵਲ ਤੇ ਕੇਵਲ ਨਾਮ ਨੇ ਜਾਣਾ ਹੈ, ਬੰਦਗੀ ਨੇ ਜਾਣਾ ਹੈ। ਉਹਦੀ ਤਿਆਰੀ ਕਰਕੇ ਹਰ ਵਕਤ ਰੱਖੀਏ, ਕਿਉਂਕਿ ਆਪਾਂ ਪਹਿਲਾਂ ਵੀ ਬੇਨਤੀ ਕੀਤੀ ਵੀ ਮੌਤ ਦਾ ਸਮਾਂ ਨਹੀਂ, ਵਕਤ ਨਹੀਂ, ਤਿਆਰੀ ਹੋਣੀ ਚਾਹੀਦੀ ਹੈ, ਹਰ ਵਕਤ ਤਿਆਰੀ ਹੋਣੀ ਚਾਹੀਦੀ ਹੈ, ਕਿਉਂਕਿ ਉਹਦਾ ਸਮਾਂ ਨਹੀਂ ਹੈ, ਵਕਤ ਨਹੀਂ ਹੈ, ਦਿਨ ਨਹੀਂ ਹੈ, ਵਾਰ ਨਹੀਂ ਹੈ ਉਹਦਾ। ਇਸ ਲਈ ਨੌਵੇਂ ਪਿਤਾ ਜੀ ਪਾਤਸ਼ਾਹ ਜੀ ਕਹਿੰਦੇ, ਬਿਰਧ ਭਇਓ ਸੂਝੈ ਨਹੀਂ ਕਾਲ ਪਹੁੰਚਿਓ ਆਨ। ਕਹੋ ਨਾਨਕ ਨਰ ਬਾਵਰੇ ਕਿਉ ਨਾ ਭਜੈ ਭਗਵਾਨ। ਕਹਿੰਦੇ ਬਾਵਰੇ ਪਾਗਲ, ਤੂੰ ਅਜੇ ਵੀ ਨਹੀਂ ਧਿਆਉਂਦਾ ਨਾਮ, ਅਜੇ ਵੀ ਸੰਸਾਰ ਵਿੱਚ ਹੀ ਵਿਚਰਨਾ ਚਾਹੁੰਦਾ ਹੈ, ਅਜੇ ਵੀ ਸੰਸਾਰ ਦੇ ਵਿੱਚ ਹੀ ਰਹਿਣਾ ਚਾਹੁੰਦਾ ਹੈ।
ਅਜੇ ਵੀ ਸੰਸਾਰ ਚੰਗਾ ਲੱਗਦਾ ਇਹਨੂੰ। ਅੱਖੀ ਦੇਖ ਪਤੀਣੀਆਂ, ਸੁਣ ਸੁਣ ਰੀਣੇ ਕੰਨ। ਅੱਖਾਂ ਸੰਸਾਰ ਨੂੰ ਵੇਖ ਵੇਖ ਕੇ ਬਿਰਧ ਹੋ ਗਈਆਂ, ਕੰਨ ਸੰਸਾਰ ਨੂੰ ਸੁਣ ਸੁਣ ਕੇ ਬਿਰਧ ਹੋ ਗਏ, ਪਰ ਅਜੇ ਵੀ ਉਹਦਾ ਆਨੰਦ ਤੇ ਰਸ ਖਤਮ ਨਹੀਂ ਹੋ ਰਿਹਾ, ਦੂਰ ਨਹੀਂ ਹੋ ਰਿਹਾ। ਸਾਹਿਬ ਜੀ ਕਹਿੰਦੇ, ਕਹੋ ਨਾਨਕ ਨਰ ਬਾਵਰੇ, ਕਿਉ ਨਾ ਭਜੈ ਭਗਵਾਨ, ਸਮਾਂ ਵਕਤ ਨੇੜੇ ਆ ਗਿਆ। ਤੂੰ ਧਿਆਉਂਦਾ ਕਿਉਂ ਨਹੀਂ? ਉਹ ਇਕੱਠਾ ਕਰ, ਉਹ ਇਕੱਤਰ ਕਰ ਜਿਹਨੇ ਤੇਰੇ ਨਾਲ ਜਾਣਾ ਹੈ, ਜਿਹਨੇ ਤੈਨੂੰ ਪ੍ਰਵਾਨ ਕਰਾਉਣਾ ਸੱਚੇ ਦੇ ਦਰਬਾਰ ਦੇ ਵਿੱਚ। ਦੇਖੋ, ਇੱਕ ਦੋ ਬੇਨਤੀ ਹੋਰ। ਗੁਰੂ ਨਾਨਕ ਦੇ ਘਰ ਦੇ ਵਿੱਚ, ਇਸ ਘਰ ਦੇ ਵਿੱਚ ਜੇ ਅਸੀਂ ਦਾਖਲਾ ਲੈਣਾ ਹੈ ਜਾਂ ਇਸ ਘਰ ਦੇ ਵਿੱਚ ਅਸੀਂ ਆਉਣਾ ਚਾਹੁੰਦੇ ਹਾਂ, ਤੇ ਇੱਥੇ ਲਾਲਚ ਨਹੀਂ ਦਿੱਤਾ ਜਾਂਦਾ ਕਦੇ ਵੀ। ਗੁਰੂ ਨਾਨਕ ਪਾਤਸ਼ਾਹ ਜੀ ਦਾ ਘਰ ਲਾਲਚ ਨਹੀਂ ਦਿੰਦਾ ਵੀ ਤੂੰ ਮੇਰੇ ਕੋਲ ਆ, ਤੈਨੂੰ ਸਵਰਗ ਦਿਖਾ ਦਿਆਂਗੇ, ਸਵਰਗ ਪਹੁੰਚਾ ਦਿਆਂਗੇ, ਤੈਨੂੰ ਆਹ ਮਿਲ ਜੇਗਾ, ਪਦਾਰਥ ਬਹੁਤੇ ਮਿਲ ਜਾਣਗੇ, ਫਲਾਣੀਆਂ ਚੀਜ਼ਾਂ ਇਹ ਲਾਲਚ ਨਹੀਂ ਦਿੱਤਾ ਜਾਂਦਾ ਇਸ ਗੱਲ ਦਾ। ਜਿਵੇਂ ਆਮ ਹੋਰ ਕਈ ਤਰ੍ਹਾਂ ਦੇ ਤਰੀਕਿਆਂ ਨਾਲ ਲਾਲਚ ਦੇ ਕੇ ਧਰਮ ਦੇ ਵਿੱਚ ਅਪਣਾ ਲਿਆ ਜਾਂਦਾ ਹੈ। ਗੁਰੂ ਨਾਨਕ ਦੇ ਘਰ 'ਚ ਹੁਣ ਤੁਸੀਂ ਦੇਖੋ, ਗੁਰੂ ਨਾਨਕ ਦੇ ਘਰ ਦੇ ਵਿੱਚ ਪ੍ਰਵਾਨ ਹੋਣਾ ਹੈ। ਸਾਹਿਬ ਜੀ ਕਹਿੰਦੇ, ਬੇਸ਼ੱਕ ਜੇ ਤੂੰ ਇਸ ਘਰ ਦੇ ਨਾਲ ਜੁੜਨਾ ਚਾਹੁੰਦਾ ਤਾਂ ਫਿਰ ਇੱਕ ਗੱਲ ਤੈਨੂੰ ਕਬੂਲ ਪਹਿਲਾਂ ਕਰਨੀ ਪਏਗੀ ਵੀ ਪਹਿਲਾਂ ਮਰਨ ਕਬੂਲ। ਹੁਣ ਇੱਥੇ ਵੀ ਪ੍ਰਵਾਨ ਹੋਣ ਲਈ, ਇਸ ਘਰ ਦੇ ਵਿੱਚ ਵੀ ਰਹਿਣ ਲਈ ਪਹਿਲਾਂ ਤੈਨੂੰ ਮੌਤ ਹੀ ਚੇਤੇ ਰੱਖਣੀ ਪਵੇਗੀ। ਮਾੜੀ ਨਹੀਂ ਹੈ। ਮੈਂ ਫਿਰ ਬੇਨਤੀ ਕਰਾਂ, ਮੌਤ ਨੂੰ ਚੇਤੇ ਰੱਖਣਾ ਮਾੜੀ ਗੱਲ ਥੋੜੀ ਹੈ। ਵੇਖੋ, ਚੇਤੇ ਰੱਖੀਏ ਨਾ ਰੱਖੀਏ, ਵਿਆਪਣਾ ਤਾਂ ਹੈ ਉਹਨੇ, ਸਾਡੇ ਸਰੀਰ ਨੂੰ ਖਾਲੀ ਕਰਨਾ ਤਾਂ ਹੈ ਉਹਨੇ, ਪਰ ਜੇ ਅਸੀਂ ਚੇਤੇ ਰੱਖ ਲਵਾਂਗੇ ਤੇ ਸਾਨੂੰ ਫਿਰ ਉਹ ਰੱਬ ਵੀ ਚੇਤੇ ਰਹੇਗਾ। ਜੇ ਚਿੱਤ 'ਚ ਰੱਖ ਲਾਂਗੇ ਫਿਰ ਸਾਨੂੰ ਚੰਗਿਆਈਆਂ ਵੀ ਚੇਤੇ ਰਹਿਣਗੀਆਂ। ਹੁਣ ਗੁਰੂ ਨਾਨਕ ਦੇ ਘਰ 'ਚ ਪਹਿਲਾਂ ਹੀ ਉਹ ਗੱਲ ਆਖੀ ਗਈ ਹੈ ਵੀ ਇਹ ਨਾ ਤੂੰ ਪਹਿਲਾਂ ਆਸ ਰੱਖੀ ਜੇ ਜੁੜ ਗਿਆ ਤਾਂ ਤੈਨੂੰ ਵੀ ਸਵਰਗ ਮਿਲ ਜਾਏਗਾ। ਪਹਿਲਾਂ ਤੈਨੂੰ ਮੌਤ ਚੇਤੇ ਰੱਖਣੀ ਪਏਗੀ, ਜੀਵਨ ਦੀ ਆਸ ਤੈਨੂੰ ਛੱਡਣੀ ਪਏਗੀ। ਇਹ ਨਾ ਆਖੀਂ ਵੀ ਜੇ ਮੈਂ ਜੁੜ ਗਿਆ ਤੇ ਇੱਥੇ ਮੈਨੂੰ ਲੰਬੀ ਉਮਰ ਮਿਲ ਜਾਏਗੀ, ਜੇ ਮੈਂ ਜੁੜ ਗਿਆ ਹਾਂ ਜਪਜੀ ਸਾਹਿਬ ਨਾਲ, ਜੇ ਮੈਂ ਜੁੜ ਗਿਆ ਸੁਖਮਨੀ ਸਾਹਿਬ ਦੇ ਨਾਲ ਤੇ ਮੇਰੀ ਲੰਬੀ ਉਮਰ ਹੋ ਜਾਏਗੀ, ਬਹੁਤ ਲੰਬੀ। ਸਾਹਿਬ ਕਹਿੰਦੇ ਨਹੀਂ, ਜੀਵਨ ਦੀ ਆਸ ਤਾਂ ਤੈਨੂੰ ਛੱਡਣੀ ਪਏਗੀ ਪਹਿਲਾਂ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ। ਹੁਣ ਦੇਖੋ, ਕਲਗੀਧਰ ਪਿਤਾ ਪਾਤਸ਼ਾਹ ਜੀ ਮਹਾਰਾਜ ਜੀ ਨੇ ਕਿੰਨੀ ਬਖਸ਼ਿਸ਼ ਕੀਤੀ।
ਜਦੋਂ ਵੀ ਸਾਹਿਬ ਜੀ ਨੇ ਖੰਡੇ ਬਾਟੇ ਦੀ ਪੌਲ ਦੇਣੀ ਸੀ ਨਾ, ਤੇ ਸਾਹਿਬ ਜੀ ਨੇ ਪੌਲ ਦੇਣ ਤੋਂ ਪਹਿਲਾਂ ਸੀਸ ਮੰਗਿਆ ਸੀ। ਉੱਥੇ ਵੀ ਤਾਂ ਮੌਤ ਦੀ ਗੱਲ ਹੈ ਨਾ। ਪਹਿਲਾਂ ਸੀਸ ਦੀ ਮੰਗ ਕੀਤੀ, ਕਿਉਂਕਿ ਖੰਡੇ ਬਾਟੇ ਦੀ ਪੌਲ ਲੈਂਦਾ ਹੀ ਉਹ ਹੈ ਜਿਹੜਾ ਇਹ ਪ੍ਰਣ ਕਰ ਲੈਂਦਾ ਕਿ ਮੈਂ ਸੀਸ ਦਵਾਂਗਾ ਤੁਹਾਨੂੰ ਆਪਣਾ। ਚਲੋ ਅੱਜ ਤਾਂ ਭਰਮ ਭੁਲੇਖੇ ਬੜੇ ਪਾ ਦਿੱਤੇ ਗਏ ਨੇ ਨਾ, ਵੀ ਉਹ ਪੱਖ ਨਹੀਂ ਹੈ ਅੰਮ੍ਰਿਤ ਛਕਣ ਦੇ। ਵੇਖਿਓ, ਅੰਮ੍ਰਿਤ ਛਕਣਾ ਜ਼ਰੂਰੀ ਹੈ, ਜ਼ਰੂਰ ਛਕੀਏ ਨਾ। ਪਰ ਕਈ ਵਾਰੀ ਨਾ ਅਸੀਂ ਅੰਮ੍ਰਿਤ ਪਾਨ ਕਰਕੇ ਸਾਨੂੰ ਪੰਜ ਪਿਆਰਿਆਂ ਵੱਲੋਂ ਦਿੱਤੀਆਂ ਚਾਰ ਕੁਰਹਿਤਾਂ ਵੀ ਯਾਦ ਨਹੀਂ ਹੁੰਦੀਆਂ। ਕਈ ਵਾਰੀ ਅੰਮ੍ਰਿਤ ਛਕਿਆ ਹੁੰਦਾ, ਸਾਨੂੰ ਕੁਰਹਿਤ ਜਿਹੜੀ ਉਹ ਮਰਿਆਦਾ ਦਿੱਤੀ ਗਈ ਹੈ ਅੰਮ੍ਰਿਤ ਪਾਨ ਦੀ, ਉਹਨੂੰ ਤਾਂ ਅਸੀਂ ਚੇਤੇ ਰੱਖੀਏ, ਉਹਨੂੰ ਤਾਂ ਯਾਦ ਰੱਖੀਏ ਅਸੀਂ ਵੀ ਪੰਜ ਪਿਆਰਿਆਂ ਸਾਹਿਬਾਨ ਨੇ ਸਾਨੂੰ ਕੀ ਆਖਿਆ ਸੀ ਆ ਨਿਸ਼ਾਨੀਆਂ ਦੇਣ ਤੋਂ ਪਹਿਲਾਂ। ਹੁਣ ਉਸ ਸਮੇਂ ਖੰਡੇ ਬਾਟੇ ਦੀ ਪੌਲ ਮਿਲਦੀ ਉਹਨੂੰ ਸੀ ਜਿਹੜਾ ਇਹ ਕਬੂਲ ਕਰ ਲੈਂਦਾ ਵੀ ਹਾਂ ਸਾਹਿਬ ਜੀ, ਮੈਂ ਸੀਸ ਦਵਾਂਗਾ ਤੁਹਾਨੂੰ ਆਪਣਾ, ਮੈਂ ਮੌਤ ਨੂੰ ਕਬੂਲ ਕਰਦਾ ਹਾਂ ਪਹਿਲਾਂ। ਤੇ ਸਾਹਿਬ ਨੇ ਸੀਸ ਮੰਗਿਆ ਤੇ ਪੰਜਾਂ ਨੇ ਕਬੂਲ ਕੀਤਾ ਨਾ ਵੀ ਹਾਂ ਅਸੀਂ ਸੀਸ ਦੇਣ ਲਈ ਤਿਆਰ ਹਾਂ। ਫਿਰ ਸਾਹਿਬ ਨੇ ਉਹਨਾਂ ਦੇ ਮੁਖ ਦੇ ਵਿੱਚ ਵੀ ਛਿੱਟੇ ਮਾਰੇ, ਅੱਖਾਂ ਵਿੱਚ ਵੀ ਛਿੱਟੇ ਮਾਰੇ, ਉਹਨਾਂ ਦੇ ਕੇਸਾਂ ਦੇ ਵਿੱਚ ਵੀ ਛਿੱਟੇ ਮਾਰੇ, ਫਿਰ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ। ਪਹਿਲਾਂ ਉਹਨਾਂ ਨੇ ਮਰਨ ਕਬੂਲ ਕੀਤਾ ਸੀ ਗੁਰੂ ਦੇ ਚਰਨਾਂ 'ਚ, ਫਿਰ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਮਿਲੀ। ਸਾਨੂੰ ਪਹਿਲਾਂ ਕਬੂਲ ਕਰਨਾ ਪਏਗਾ। ਮੌਤ ਤੋਂ ਭੱਜਣਾ ਥੋੜ੍ਹੀ ਅਸੀਂ, ਚਾਹੇ ਭੱਜ ਵੀ ਲਈਏ ਕਿੱਥੇ ਮਰਜ਼ੀ, ਭੱਜਿਆ ਵੀ ਨਹੀਂ ਜਾਣਾ। ਇਹਦਾ ਭੈ ਨਹੀਂ ਰੱਖਣਾ ਸੀ ਕਦੇ ਵੀ, ਪਰ ਇਹਨੂੰ ਚੇਤੇ 'ਚ ਰੱਖਣਾ ਵੀ ਹਾਂ ਸਭ ਗਏ ਤੇ ਅਸੀਂ ਵੀ ਕੂਚ ਕਰਨਾ ਹੈ। ਇਹ ਚੇਤੇ ਰਹੇਗਾ, ਫਿਰ ਸਾਡੀ ਤਿਆਰੀ ਵੀ ਰਹੇਗੀ। ਜੇ ਇਹ ਚੇਤੇ ਰਹੇਗਾ ਵੀ ਅਸੀਂ ਜਾਣਾ ਹੈ, ਤੇ ਫਿਰ ਸਾਡੀ ਉਹ ਤਿਆਰੀ ਵੀ ਰਹੇਗੀ ਵੀ ਹਾਂ ਅਸੀਂ ਜਾਣਾ ਹੈ, ਪਤਾ ਨਹੀਂ ਕਦੋਂ ਚਲੇ ਜਾਣਾ ਹੈ। ਇਸ ਲਈ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਵੀ ਜਦੋਂ ਤੱਕ ਮਨੁੱਖ ਸੰਸਾਰ ਵਿੱਚ ਉਲਝਿਆ ਰਹਿੰਦਾ ਹੈ ਨਾ, ਉਦੋਂ ਤੱਕ ਮਨੁੱਖ ਨੂੰ ਚੇਤੇ ਨਹੀਂ ਰਹਿੰਦਾ ਕਿ ਮੈਂ ਬੰਦਗੀ ਵੀ ਕਰਨੀ ਹੈ, ਪਰਮਾਤਮਾ ਦਾ ਨਾਮ ਵੀ ਜਪਣਾ ਹੈ ਤੇ ਸੰਸਾਰ ਤੋਂ ਕੂਚ ਵੀ ਕਰਨਾ। ਦੇਖੋ, ਤੁਸੀਂ ਗੁਰਬਾਣੀ ਨੂੰ ਪੜ੍ਹੋ, ਗੁਰਬਾਣੀ ਦੇ ਅੰਦਰ ਨਾ ਚਾਰ ਤਰ੍ਹਾਂ ਦੀ ਮੌਤ ਹੈ। ਮੈਂ ਵਿੱਚੋਂ ਦੋ ਤਰ੍ਹਾਂ ਦਾ ਪੱਖ ਸਾਂਝਾ ਕਰਨਾ, ਦੋ ਤਰ੍ਹਾਂ ਦੀ ਮੌਤ ਸਾਂਝੀ ਕਰਨੀ ਤੁਹਾਡੇ ਨਾਲ।
ਇੱਕ ਤਾਂ ਮੌਤ ਉਹ ਹੈ ਜਿਹੜੀ ਸਰੀਰ ਖੇਹ ਹੁੰਦਾ ਹੈ, ਮਿੱਟੀ ਹੁੰਦੀ ਹੈ, ਜਦੋਂ ਇਹਦੇ ਚ ਜੋਤ ਨਿਕਲਦੀ ਹੈ, ਜਿਹਨੂੰ ਸਾਹਿਬ ਜੀ ਨੇ ਆਖਿਆ ਵੀ ਬੁੱਢਾ ਹੋਆ ਸ਼ੇਖ ਫਰੀਦ ਕੰਬਣ ਲੱਗੀ ਦੇਹ, ਜੇ ਸੋ ਵਰਿਆਂ ਜੀਵਨਾ ਭੀਤਨ ਹੋਸੀ ਖੇਹ। ਖੇਹ ਦਾ ਭਾਵ ਮਿੱਟੀ, ਵੀ ਜਿੰਨਾ ਮਰਜ਼ੀ ਸਮਾਂ ਬਤੀਤ ਕਰ ਲੈ, ਵੀ ਇਹਨੇ ਇੱਕ ਦਿਨ ਖੇਹ ਮਿੱਟੀ ਹੋ ਜਾਣਾ। ਇੱਕ ਤੇ ਇਹ ਮੌਤ ਹੈ ਜਦੋਂ ਸਰੀਰ ਨੇ ਮਿੱਟੀ ਹੋਣਾ ਹੈ, ਜਿਹਨੂੰ ਅਸੀਂ ਉਸ ਮਨੁੱਖ ਦੇ ਪ੍ਰਤੀ ਇੱਕ ਸ਼ਬਦ ਵਰਤਦੇ ਹਾਂ, ਅੰਤਮ ਅਰਦਾਸ। ਅੰਤਮ ਅਰਦਾਸ ਦਾ ਭਾਵ ਕੀ ਹੈ? ਵੀ ਇਹਦੀ ਹੁਣ ਇਹ ਲਾਸਟ ਅਰਦਾਸ ਹੈ, ਕਿਉਂਕਿ ਹੁਣ ਇਹ ਰਿਹਾ ਨਹੀਂ। ਉਸ ਤੋਂ ਬਾਅਦ ਅਸੀਂ ਚਲੋ ਉਹਦੀ ਮਿੱਠੀ ਯਾਦ 'ਚ ਬਹੁਤ ਅਰਦਾਸਾਂ ਕਰਾ ਲੈਂਦੇ ਹਾਂ, ਪਰ ਜਿਹੜੀ ਅੰਤਮ ਅਰਦਾਸ ਹੈ ਨਾ, ਉਹ ਉਹਦਾ ਭਾਵ ਹੀ ਇਹ ਹੈ ਵੀ ਹੁਣ ਇਹਦੀ ਅੰਤਮ ਅਰਦਾਸ ਹੈ, ਇਸ ਤੋਂ ਬਾਅਦ ਕੋਈ ਅਰਦਾਸ ਨਹੀਂ, ਕਿਉਂਕਿ ਰਿਹਾ ਨਹੀਂ। ਅਰਦਾਸ ਤਾਂ ਜੀਂਦਿਆਂ ਜੀ ਦੀ ਹੈ ਨਾ, ਭਾਵ ਕਿ ਇਸ ਤੋਂ ਬਾਅਦ ਕੋਈ ਅਰਦਾਸ ਨਹੀਂ, ਵੀ ਇਹਦੀ ਹੁਣ ਇਹ ਅੰਤਮ ਅਰਦਾਸ ਹੈ। ਇੱਕ ਤਾਂ ਇਹ ਮੌਤ ਹੈ ਨਾ। ਇੱਕ ਗੁਰਬਾਣੀ ਦੇ ਵਿੱਚੋਂ, ਸ਼ਬਦ ਦੇ ਵਿੱਚੋਂ ਮੌਤ ਮਿਲਦੀ ਹੈ, ਜਿਹਦੇ ਨਾਲ ਜੀਵਨ ਸ਼ੁਰੂ ਹੁੰਦਾ ਹੈ। ਇੱਕ ਮੌਤ ਸ਼ਬਦ ਵਿੱਚੋਂ ਮਿਲਦੀ ਹੈ, ਜਿਹਦੇ ਨਾਲ ਸਾਡਾ ਅਸਲ ਵਿੱਚੋਂ ਜੀਵਨ ਜਿਹੜਾ ਸ਼ੁਰੂ ਹੁੰਦਾ ਹੈ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਇੱਕ ਆ ਵੀ ਮੌਤ ਹੈ ਵੀ ਜੇ ਸ਼ਬਦ ਵਿੱਚ ਮਰ ਜਾਂਦੇ ਆ ਨਾ, ਸ਼ਬਦ ਵਿੱਚ ਜੁੜ ਜਾਂਦੇ ਆ, ਫਿਰ ਉਹ ਸਾਡਾ ਜੀਵਨ ਸ਼ੁਰੂ ਹੁੰਦਾ ਹੈ। ਫਿਰ ਉਹ ਅਸਲ ਦੇ ਵਿੱਚ ਸਾਡੇ ਜੀਵਨ ਦੀ ਆਰੰਭਤਾ ਹੁੰਦੀ। ਸਾਹਿਬ ਕਹਿੰਦੇ ਤਾਂ ਫਿਰ ਮਰਨ ਨਾ ਹੋਈ। ਇਹਦਾ ਭਾਵ ਇਹ ਨਹੀਂ ਵੀ ਅਮਰ ਹੋ ਗਿਆ, ਭਾਵ ਫਿਰ ਆਤਮਿਕ ਮੌਤ ਨਹੀਂ ਹੁੰਦੀ ਹੁੰਦੀ। ਇੱਕ ਇਹ ਵੀ ਮੌਤ ਹੈ, ਨਾਮ ਤੋਂ ਟੁੱਟਦਾ ਹੈ, ਆਤਮਿਕ ਮੌਤ ਆਂਦੀ। ਕਿ ਇਹ ਵੀ ਮੌਤ ਹੈ ਜਦੋਂ ਮਨੁੱਖ ਨਾਮ ਤੋਂ ਟੁੱਟਦਾ, ਬੰਦਗੀ ਤੋਂ। ਤੇ ਇੱਕ ਚੌਥੀ ਮੌਤ ਜਿਹੜੀ ਸ਼ਹੀਦਾਂ ਦੀ ਹੈ, ਕਿਉਂਕਿ ਸ਼ਹੀਦ ਹਰ ਕੋਈ ਨਹੀਂ ਹੁੰਦਾ ਨਾ, ਉਹ ਵੀ ਤਾਂ ਇੱਕ ਮੌਤ ਹੈ। ਪਰ ਇੱਕ ਉਹ ਮੌਤ ਹੈ ਜੋ ਸਾਨੂੰ ਸ਼ਬਦ ਚੋਂ ਮਿਲਦੀ ਹੈ, ਸ਼ਬਦ ਚੋਂ ਪ੍ਰਾਪਤ ਹੁੰਦੀ ਹੈ। ਜਦੋਂ ਉਹ ਮੌਤ ਮਿਲਦੀ ਹੈ, ਉਦੋਂ ਸਾਨੂੰ ਜੀਵਨ ਜਿਉਣ ਦਾ ਢੰਗ ਮਿਲਦਾ ਹੈ, ਉਦੋਂ ਸਾਨੂੰ ਜੀਵਨ ਜਿਉਣ ਦਾ ਪੱਖ ਜਿਹੜਾ ਉਹ ਮਿਲਦਾ ਵੀ ਹੁਣ ਅਸੀਂ ਜੀਵਨ ਨੂੰ ਅਸਲ ਤਰੀਕੇ ਵਿੱਚ ਜੀ ਰਹੇ ਹਾਂ। ਸ਼ਬਦ ਮਰੋ ਫਿਰ ਜੀਵੋ ਸਦ ਹੀ। ਜੀਵਨ ਦਾ ਭਾਵ ਕਿ ਸ਼ਬਦ ਦੀ ਕੀਤੀਆਂ ਹੋਈਆਂ ਕਮਾਈਆਂ ਮਨੁੱਖ ਨੂੰ ਹਮੇਸ਼ਾ ਹੀ ਜਿਉਂਦਾ ਰੱਖਦੀਆਂ ਨੇ। ਬਾਬਾ ਬੁੱਢਾ ਸਾਹਿਬ ਜੀ ਨੂੰ ਅੱਜ ਵੀ ਯਾਦ ਕਰਦੇ ਹਾਂ, ਹੋਰ ਗੁਰਸਿੱਖ ਪਿਆਰਿਆਂ ਨੂੰ ਅੱਜ ਵੀ ਅਸੀਂ ਗੁਰੂ ਦੇ ਚਰਨਾਂ 'ਚ ਬੈਠ ਕੇ ਯਾਦ ਰੱਖਦੇ ਹਾਂ। ਉਹ ਸਦਾ ਲਈ ਹੀ ਜਿਉਂਦੇ ਰਹਿ ਗਏ।
ਇਤਿਹਾਸ ਦੇ ਪੰਨਿਆਂ ਦੇ ਵਿੱਚ, ਧਾਰਮਿਕ ਸਥਾਨਾਂ ਦੇ ਉੱਤੇ ਹਮੇਸ਼ਾ ਲਈ ਜੀਂਦੇ ਰਹਿ ਗਏ, ਜਿਹੜੇ ਸ਼ਬਦ ਦੀ ਕਮਾਈ ਕਰ ਜਾਂਦੇ ਨੇ ਜਾਂ ਜਿਹੜੇ ਸ਼ਬਦ ਦੇ ਵਿੱਚ ਅਭੇਦ ਹੋ ਜਾਂਦੇ ਨੇ, ਸ਼ਬਦ ਵਿੱਚ ਮਰ ਜਾਂਦੇ ਨੇ, ਉਹ ਸਦਾ ਲਈ ਹੀ ਜੀਵਦੇ ਹੋ ਜਾਂਦੇ ਨੇ। ਇਸ ਲਈ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ, ਮੈਂ ਰਹਿਮਤ ਕੀਤੀ ਹੈ ਵੀ ਜਦੋਂ ਤੱਕ ਭਗਤ ਜੀ ਕਹਿੰਦੇ ਮਨੁੱਖ ਸੰਸਾਰ ਦੇ ਵਿੱਚ ਉਲਝਿਆ ਰਹਿੰਦਾ ਹੈ। ਵੇਖੋ, ਇੱਕ ਆਂਡਾ ਕਦੇ ਉਡਾਰੀ ਨਹੀਂ ਮਾਰਦਾ। ਜਦੋਂ ਆਂਡੇ ਦੇ ਵਿੱਚੋਂ ਨਿਕਲਦਾ ਹੈ ਨਾ ਪੰਛੀ, ਉਦੋਂ ਉਡਾਰੀ ਮਾਰਦਾ, ਉਦੋਂ ਆਸਮਾਨ ਤੱਕ ਜਾਂਦਾ ਹੈ ਉਹ। ਜਦੋਂ ਮਨੁੱਖ ਇਸ ਸੰਸਾਰ ਦੀ ਉਲਝਣਾਂ ਚੋਂ ਨਿਕਲੇਗਾ ਨਾ, ਉਦੋਂ ਹੀ ਆਤਮਿਕ ਅਵਸਥਾ ਨੂੰ ਉੱਚਾ ਕਰੇਗਾ। ਫੂਟੋ ਆਂਡਾ ਭਰਮ ਕਾ ਮਨਹਿ ਭਇਓ ਪਰਗਾਸ। ਜਦੋਂ ਇਹ ਭਰਮ ਦਾ ਆਂਡਾ ਫੁੱਟ ਗਿਆ ਸਾਡੇ ਜੀਵਨ ਦੇ ਵਿੱਚੋਂ, ਉਦੋਂ ਅਸੀਂ ਆਸਮਾਨ ਤੱਕ ਉਡਾਰੀ ਮਾਰਾਂਗੇ। ਭਾਵ ਕਿ ਉਦੋਂ ਫਿਰ ਆਤਮਿਕ ਜੀਵਨ ਬੜਾ ਉੱਚਾ ਤੇ ਸੁੱਚਾ ਹੋ ਜਾਣਾ ਹੈ। ਉਦੋਂ ਫਿਰ ਸਾਨੂੰ ਚਿੱਤ 'ਚ ਰਹਿ ਜਾਣਾ ਵੀ ਹਾਂ, ਅਸੀਂ ਕੂਚ ਕਰਨਾ, ਸੰਸਾਰ ਤੋਂ ਜਾਣਾ, ਫਿਰ ਕਿਉਂ ਮੰਦਾ ਆਖਣਾ, ਫਿਰ ਕਿਉਂ ਮਾੜੇ ਕਰਮ ਕਰਨੇ, ਫਿਰ ਕਿਉਂ ਕਿਸੇ ਨੂੰ ਭਲਾ ਬੁਰਾ ਆਖਣਾ, ਸੰਸਾਰ ਤੋਂ ਕੂਚ ਕਰਨਾ ਹੈ। ਇਸ ਲਈ ਭਗਤ ਜੀ ਨੇ ਬਖਸ਼ਿਸ਼ ਕੀਤੀ ਵੀ ਜਦੋਂ ਤੱਕ ਇਹ ਸੰਸਾਰ ਦੀ ਉਲਝਣਾਂ ਵਿੱਚ ਫਸਿਆ ਰਹੇਗਾ ਨਾ, ਇਹ ਭੁੱਲ ਜਾਏਗਾ ਕਿ ਮੈਂ ਇੱਥੇ ਨਾਮ ਵੀ ਜਪਣ ਆਇਆ ਹਾਂ, ਮੈਂ ਬੰਦਗੀ ਵੀ ਕਰਨ ਆਇਆ। ਜਦੋਂ ਤੱਕ ਸੰਸਾਰ ਦੀਆਂ ਬੁਰਿਆਈਆਂ ਦੇ ਵਿੱਚ, ਸੰਸਾਰ ਦੇ ਹੋਰ ਰੰਗ ਤਮਾਸ਼ਿਆਂ ਵਿੱਚ ਉਲਝਿਆ ਰਹੇਗਾ, ਇਹਨੂੰ ਚਿੱਤ 'ਚ ਨਹੀਂ ਰਹਿਣਾ ਕਿ ਮੈਂ ਇੱਥੋਂ ਜਾਣਾ ਵੀ ਹੈ। ਮੈਂ ਫਿਰ ਸ਼ਬਦ ਸਾਂਝਾ ਕਰ ਦੇਣਾ, ਖਾਣਾ ਪੀਣਾ ਹੱਸਣਾ ਸੋਣਾ ਵਿਸਰ ਗਿਆ ਹੈ ਮਰਨਾ, ਇਹ ਭੁੱਲ ਗਿਆ। ਹਾਲਾਂਕਿ ਇਹ ਜ਼ਰੂਰੀ ਹੈ ਯਾਦ ਰੱਖਣਾ ਕਿ ਮੈਂ ਕੂਚ ਵੀ ਕਰਨਾ, ਇਹ ਲਾਜ਼ਮੀ ਹੈ ਸਾਡੇ ਲਈ। ਇਸ ਲਈ ਭਗਤ ਜੀ ਕਹਿੰਦੇ, ਜਬ ਲਗ ਜੋਤ ਕਾਇਆ ਮੈਂ ਵਰਤੈ, ਆਪਾ ਪਸ਼ੂ ਨਾ ਬੂਝੈ। ਉਨੀ ਦੇਰ ਤੱਕ ਇਹ ਸਮਝਦਾ ਨਹੀਂ ਹੈ ਕਿ ਮੈਂ ਸੰਸਾਰ ਤੋਂ ਕੂਚ ਵੀ ਕਰਨਾ ਹੈ, ਮੈਂ ਨਾਮ ਵੀ ਜਪਣ ਆਇਆ ਹਾਂ। ਲਾਲਚ ਕਰੈ ਜੀਵਨ ਪਦ ਕਾਰਨ, ਜੀਵਨ ਦਾ ਲਾਲਚ ਹੈ ਕਿ ਮੈਂ ਸਦੀਵੀ ਰਵਾਂਗਾ, ਬੜੀ ਉਮਰ ਹੈ। ਮੈਂ ਪਹਿਲਾਂ ਵੀ ਬੇਨਤੀ ਕੀਤੀ ਨਾ, ਮਨੁੱਖ ਇਹ ਸ਼ਬਦ ਵਰਤ ਦਿੰਦਾ ਨਾ, ਜਪ ਲਾਂਗੇ ਨਾਮ, ਬਥੇਰੀ ਉਮਰ ਪਈ ਹੈ ਜੀ। ਇਸ ਗੱਲ ਦਾ ਲਾਲਚ ਹੈ ਮਨੁੱਖ ਕੋਲ। ਪਰ ਇਹ ਸਾਡਾ ਭੁਲੇਖਾ ਹੈ, ਇਹ ਸਾਡਾ ਭਰਮ ਹੈ ਕਿ ਬਥੇਰੀ ਉਮਰ ਪਈ ਹੈ। ਉਮਰ ਦਾ ਸਟਾਪ ਕਦੋਂ ਲੱਗ ਜੇ ਕਿਸੇ ਨੂੰ ਨਹੀਂ ਪਤਾ, ਜੀਵਨ ਕਦੋਂ ਥੰਮ ਜਾਵੇ, ਜੀਵਨ ਦਾ ਪੈਂਡਾ ਕਦੋਂ ਰੁਕ ਜਾਵੇ, ਇਹ ਕਿਸੇ ਨੂੰ ਨਹੀਂ ਪਤਾ। ਪਰ ਮਨੁੱਖ ਲਾਲਚ ਕਰਕੇ ਬੈਠਾ ਹੈ। ਲਾਲਚ ਕਰੈ ਜੀਵਨ ਪਦ ਕਾਰਨ, ਲੋਚਨ ਦੇਖਦਾ ਨਹੀਂ। ਇਹ ਦੇਖਣ ਦਾ ਭਾਵ ਹੀ ਇਹੀ ਹੈ ਵੀ ਸਮਝਦਾ ਨਹੀਂ।
ਲੋਚਨ ਕਛੂ ਨਾ ਸੂਝੈ, ਇਸ ਗੱਲ ਨੂੰ ਅੱਖੀ ਨਹੀਂ ਵੇਖਦਾ ਜਾਂ ਇਹਨੂੰ ਦਿਸਦਾ ਨਹੀਂ ਕਿ ਮੌਤ ਨੇ ਇੱਕ ਦਿਨ ਵਿਆਪਣਾ ਹੈ, ਮੌਤ ਨੇ ਇੱਕ ਦਿਨ ਇਸ ਸਰੀਰ ਰੂਪੀ ਘਰ ਨੂੰ ਖਾਲੀ ਕਰ ਜਾਣਾ ਹੈ। ਨਾਮ ਨਾਲ ਜੁੜੀਏ, ਬੰਦਗੀ ਨਾਲ ਜੁੜੀਏ, ਗੁਰੂ ਦੇ ਚਰਨਾਂ 'ਚ ਬੈਠ ਕੇ ਰੋਜ਼ ਸੰਗਤ ਕਰੀਏ। ਇਹ ਕੀਤੀ ਹੋਈ ਕਮਾਈ ਜਿਹੜੀ ਹੈ, ਮੌਤ ਨੇ ਆਗਿਆ ਦੇ ਦੇਣੀ ਹੈ ਵੀ ਤੁਸੀਂ ਲੈ ਕੇ ਜਾ ਸਕਦੇ ਹੋ। ਪੜ੍ਹਿਆ ਹੋਇਆ ਨਾਮ, ਜਪਿਆ ਹੋਇਆ ਨਾਮ, ਪੜ੍ਹੀ ਹੋਈ ਗੁਰਬਾਣੀ ਦੀ ਹੀ ਆਗਿਆ ਮਿਲਣੀ ਹੈ ਵੀ ਇਹ ਨਾਲ ਲੈ ਕੇ ਜਾ ਸਕਦੇ ਹੋ। ਬਾਕੀ ਸਾਹਿਬ ਜੀ ਕਹਿੰਦੇ ਸਭ ਕੁਝ ਇੱਥੇ ਖੇਹ ਹੋ ਜਾਣਾ ਹੈ, ਮਿੱਟੀ ਹੋ ਜਾਣਾ ਹੈ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਬੁਲਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।